Shiv Kumar Batalvi. ਕੁਝ ਸ਼ਾਇਰ ਹੁੰਦੇ ਨੇ ਜਿਨ੍ਹਾਂ ਦੇ ਸ਼ਬਦ ਨੇ, ਉਹਨਾਂ ਚੋਂ ਇੱਕ ਰੂਹ ਝਲਕਦੀ ਏ। ਇਹ ਸ਼ਬਦ ਮਹਿਸੂਸ ਹੁੰਦੇ ਨੇ ਤੇ ਜਦੋਂ ਮਹਿਸੂਸ ਹੁੰਦੇ ਨੇ, ਸਾਹਮਣੇ ਇੱਕ ਤਸਵੀਰ ਬਣ ਜਾਂਦੀ ਏ। Shiv Kumar Batalvi ਦੇ ਦਿਲੋਂ Alfaaz Di Mehfil ਵੱਲੋਂ ਉਹਨਾਂ ਦੀ ਯਾਦ ਚੋਂ ਇੱਕ ਰੂਹਾਨੀ ਅਰਪਣ। ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ, ਤੇਰੇ ਚੁੰਮਣ ਪਿਛਲੀ ਸੰਗ ਵਰਗਾ। ਹੈ ਕਿਰਨਾਂ ਦੇ ਵਿੱਚ ਨਸ਼ਾ ਜਿਹਾ, ਕਿਸੇ ਸ਼ੀਂਬੇ ਸੱਪ ਦੇ ਡੰਗ ਵਰਗਾ। ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ। ਮੈਂ ਚਾਹੁੰਦਾ ਅੱਜ ਦਾ ਗੋਰਾ ਦਿਨ ਤਾਰੀਖ ਮੇਰੇ ਨਾਂ ਕਰ ਦੇਵੇ। ਇਹ ਦਿਨ ਤੇਰੇ ਅੱਜ ਰੰਗ ਵਰਗਾ ਮੈਨੂੰ ਅਮਰ ਜਿਹਾ ਵਿੱਚ ਕਰ ਦੇਵੇ। ਮੇਰੀ ਮੌਤ ਦਾ ਜੁਰਮ ਕਬੂਲ ਕਰੇ, ਮੇਰਾ ਕਰਜ਼ ਤਲੀ ਤੇ ਧਰ ਦੇਵੇ। ਇਸ ਧੁੱਪ ਦੇ ਪੀਲੇ ਕਾਗਜ਼ ਤੇ ਦੋ ਹਰਫ ਰਸੀਦੀ ਕਰ ਦੇਵੇ। ਮੇਰਾ ਹਰ ਦਿਓਂ ਦੇ ਸਿਰ ਕਰਜ਼ਾ ਏ, ਮੈਂ ਹਰੇ ਦਿਹੋਂ ਤੋਂ ਕੁਝ ਕੁਝ ਲੈਣਾ ਏ। ਜੇ ਜਰਬਾਂ ਦੇਵਾਂ ਵਹੀਆਂ ਨੂੰ ਤਾਂ ਲੇਖਾ ਵੱਧਦਾ ਜਾਣਾ ਏ। ਮੇਰੇ ਤਨ ਦੀ ਕੱਲੀ ਕਿਰਨ ਲਈ ਤੇਰਾ ਸੂਰਜ ਗਹਿਣੇ ਪੈਣਾ ਏ। ਉਹ ਤੇਰਾ ਸੂਰਜ ਗਹਿਣੇ ਪੈਣਾ ਏ ਤੇ ਚੁੱਲ੍ਹੇ ਅੱਗ ਨਾ ਬਲਣੀ ਏ, ਤੇਰੇ ਘੜੇ ਨਾ ਪਾਣੀ ਰਹਿਣਾ ਏ। ਇਹ ਦਿਨ ਤੇਰੇ ਅੱਜ ਰੰਗ ਵਰਗਾ, ਮੁੜ ਦਿਨ ਦੀ ਮੀ ਮਰ ਜਾਣਾ ਏ। ਮੈਂ ਚਾਹੁੰਦਾ ਅੱਜ ਦਾ ਗੋਰਾ ਦਿਨ ਅਣਿਆਈ ਮੌਤ ਨਾ ਮਰ ਜਾਵੇ। ਮੈਂ ਚਾਹੁੰਦਾ ਇਸ ਦੇ ਚਾਨਣ ਤੋਂ ਹਰ ਰਾਤ ਕਲੈਣੀ ਡਰ ਜਾਵੇ। ਮੈਂ ਚਾਹੁੰਦਾ ਕਿਸੇ ਤਿਜੋਰੀ ਦਾ ਸੱਪ ਬਣ ਕੇ ਮੈਨੂੰ ਲੜ ਜਾਵੇ। ਜੋ ਕਰਜ਼ ਮੇਰਾ ਹੈ ਸਮਿਆਂ ਸਿਰ, ਉਹ ਬੇਸ਼ੱਕ ਸਾਰਾ ਮਰ ਜਾਵੇ, ਪਰ ਦਿਨ ਤੇਰੇ ਅੱਜ ਰੰਗ ਵਰਗਾ ਤਾਰੀਖ ਮੇਰੇ ਨਾਂ ਕਰ ਜਾਵੇ। ਇਸ ਧੁੱਪ ਦੇ ਪੀਲੇ ਕਾਗਜ਼ ਤੇ ਦੋ ਹਰਫ ਰਸੀਦੀ ਕਰ ਜਾਵੇ, ਦੋ ਹਰਫ ਰਸੀਦੀ ਕਰ ਜਾਵੇ। ਜੇਕਰ ਕਦੇ ਦਿਲ ਟੁੱਟਿਆ ਹੋਵੇ ਤਾਂ Shiv Kumar Batalvi ਪੂਰਾ ਸਮਝ ਆਉਂਦਾ। ਸਬਸਕ੍ਰਾਈਬ ਕਰੋ Alfaaz Di Mehfil, ਜਿੱਥੇ ਹਰੇਕ ਸ਼ਬਦ ਰੂਹ ਦੀ ਗੱਲ ਕਰਦਾ ਏ। Shiv Kumar Batalvi ਇੱਕ ਜਿਉਂਦਾ ਜਜ਼ਬਾਤ। ਫਿਰ ਮਿਲਦੇ ਹਾਂ, ਰੱਬ ਰਾਖਾ।